ਹਾਂਜੀ ਸਰ, ਅੱਜ ਅਗਰਵਾਲ ਧਰਮਸ਼ਾਲਾ ਦੇ ਵਿੱਚ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਕੀ ਮਨੋਰਥ ਸੀ?
ਅੱਜ ਤੀਜ ਮਹੋਤਸਵ ਸੀ। ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਡਲ ਵੱਲੋਂ ਪਹਿਲੀ ਵਾਰ ਬੱਸੀ ਪਠਾਣਾਂ 'ਚ ਤੀਜ ਮਹੋਤਸਵ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਦੇ ਵਿੱਚ ਅੱਜ ਵਰਿੰਦਾਵਨ ਤੋਂ ਕ੍ਰਿਸ਼ਨ ਪ੍ਰਿਆ ਸਖੀ ਆਏ ਸੀ, ਉਹਨਾਂ ਵੱਲੋਂ ਭਜਨਾਂ ਦਾ ਗੁਣਗਾਨ ਕੀਤਾ ਗਿਆ ਤੇ ਕਿਰਪਾਲ ਸਿੰਘ ਬਿਮਰਾ, ਜੋ ਕਿ ਸਮਾਜ ਸੇਵੀ ਹੈ, ਉਹਨਾਂ ਵੱਲੋਂ ਜੋਤੀ ਪ੍ਰਚੰਡ ਕੀਤੀ ਗਈ ਹੈ। ਤੇ ਅੱਜ ਮੰਡੀ ਗੋਬਿੰਦਗੜ੍ਹੋਂ, ਪਟਿਆਲਾ, ਰਾਜਪੁਰਾ, ਸਰਹੰਦ, ਅਲੱਗ-ਅਲੱਗ ਇਲਾਕਿਆਂ ਤੋਂ ਇੱਥੇ ਸ਼ਰਧਾਲੂ ਆਏ ਹੈ। ਅੱਜ ਵਿਸ਼ੇਸ਼ ਤੌਰ ਤੇ ਠਾਕੁਰ ਜੀ ਦਾ ਸ਼ਿੰਗਾਰ ਕਰਕੇ ਅੱਜ ਇੱਥੇ ਝੂਲਾ ਉਤਸਵ ਸੀ ਠਾਕੁਰ ਜੀ ਦਾ, ਤੀਜ ਉਤਸਵ, ਤੇ ਲੋਕ ਆਪਣੇ ਆਪਣੇ ਘਰੋਂ ਲੱਡੂ ਗੋਪਾਲ ਜੀ ਲੈ ਕੇ ਆਏ ਹੋਏ ਸੀ, ਰਾਧਾ ਰਾਣੀ ਲੈ ਕੇ ਆਏ ਸੀ, ਉਹਨਾਂ ਨੂੰ ਝੂਲਾ ਝੁਲਾਇਆ ਤੇ ਸ਼ਿੰਗਾਰ ਦਾ ਸਮਾਨ ਲੈ ਕੇ ਆਏ ਹੈ। ਤੇ ਅੱਜ ਬੜੀ ਧੂਮ-ਧਾਮ ਨਾਲ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਡਲ ਵੱਲੋਂ ਤੀਜ ਮਹੋਤਸਵ ਮਨਾਇਆ।
ਸੰਗਤਾਂ ਦਾ ਕਿਸ ਤਰ੍ਹਾਂ ਦਾ ਉਤਸ਼ਾਹ ਸੀਗਾ ਜੀ?
ਬਹੁਤ ਉਤਸ਼ਾਹ ਸੀ। ਸਾਨੂੰ ਸਾਡੀ ਉਮੀਦ ਨਾਲੋਂ ਲੋਕ ਵੱਧ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਏ ਇੱਥੇ। ਹੁਣ ਭੰਡਾਰਾ ਚੱਲ ਰਿਹਾ ਹੈ। ਤੀਜ ਮਹੋਤਸਵ ਨੂੰ ਲੈ ਕੇ ਮੰਡਲ ਵੱਲੋਂ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਇੱਥੇ ਭੰਡਾਰਾ ਵੀ ਚੱਲ ਰਿਹਾ ਹੈ। ਆਲੂ ਪੂਰੀ, ਖੀਰ ਪੂੜਾ ਤੇ ਸ਼ਿੰਗਾਰ ਦਾ ਸਮਾਨ ਵੀ ਲੋਕਾਂ ਨੂੰ ਵੰਡਿਆ ਜਾ ਰਿਹਾ ਹੈ, ਮਠਿਆਈਆਂ ਵੀ ਵੰਡੀਆਂ ਜਾ ਰਹੀਆਂ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਤੇ ਤੀਜ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ।
ਜਿਸ ਤਰ੍ਹਾਂ ਸਾਉਣ ਦਾ ਮਹੀਨਾ ਚੱਲਦਾ, ਨਵਰਾਤਰੇ ਸ਼ੁਰੂ ਹੋ ਜਾਣਗੇ, ਤਾਂ ਕੀ ਮੈਸੇਜ ਦਵੋਗੇ ਸੰਗਤਾਂ ਨੂੰ?
ਆਹੀ ਸੰਗਤਾਂ ਨੂੰ ਮੈਸੇਜ ਹੈ ਕਿ ਸਾਵਨ ਦਾ ਮਹੀਨਾ ਹੈ, ਇਹ ਭਗਵਾਨ ਕ੍ਰਿਸ਼ਨ ਦਾ ਮਹੀਨਾ ਹੈ, ਭਗਵਾਨ ਸ਼ੰਕਰ ਦਾ ਮਹੀਨਾ ਹੈ, ਇਹ ਮਾਤਾ ਦੇ ਚਾਲੇ ਚੱਲ ਰਹੇ ਹੈ। ਬਹੁਤ ਹੀ ਇਹ ਮਹੀਨਾ ਜਿਹੜਾ ਹੈ, ਬਹੁਤ ਹੀ ਧਾਰਮਿਕ ਮਹੱਤਤਾ ਵਾਲਾ ਮਹੀਨਾ ਹੈਗਾ ਇਹ। ਇਸ ਦੇ ਵਿੱਚ ਸੰਗਤਾਂ ਨੂੰ ਸਭ ਨੂੰ ਵੱਧ ਚੜ੍ਹ ਕੇ ਧਰਮ ਕਰਮ ਦੇ ਕੰਮ ਕਰਨੇ ਚਾਹੀਦੇ ਨੇ ਤੇ ਆਹੀ ਲੋਕਾਂ ਨੂੰ ਅਪੀਲ ਹੈ ਕਿ ਜੋ ਇਹ ਸੰਗਤਾਂ ਮਾਤਾ ਦੇ ਦਰਸ਼ਨਾਂ ਨੂੰ ਜਾ ਰਹੀਆਂ ਨੇ ਜਾਂ ਜੋ ਵੀ ਧਾਰਮਿਕ ਸਮਾਗਮ ਕਰਵਾ ਰਹੇ ਨੇ, ਸਾਵਨ ਦੇ ਮਹੀਨੇ ਵਿੱਚ ਵੱਧ ਚੜ੍ਹ ਕੇ ਉਹਨਾਂ ਨੂੰ ਸਹਿਯੋਗ ਕਰੋ।
ਜਿਸ ਤਰ੍ਹਾਂ ਕਿ ਜਿਹੜੀ ਆ ਦੂਰ ਦੁਰਾਡੇ ਤੋਂ ਸੰਗਤ ਆਉਂਦੀ ਆ, ਦੂਸਰੇ ਸੂਬਿਆਂ ਤੋਂ ਵੀ ਸੰਗਤ ਆਉਂਦੀ ਸ੍ਰੀ ਨੈਣਾ ਦੇਵੀ ਦੇ ਦਰਸ਼ਨਾਂ ਦੇ ਲਈ, ਕਿਉਂਕਿ ਸਾਉਣ ਦੀ ਨਰਾਤੇ ਜਿਹੜੇ ਸ਼ੁਰੂ ਹੋ ਗਏ ਨੇ, ਤਾਂ ਕਈ ਵਹੀਕਲ ਦੇ ਰਾਹੀਂ ਆਉਂਦੇ ਨੇ, ਤਾਂ ਤੇਜ਼ ਰਫ਼ਤਾਰੀ ਹੁੰਦੀ ਆ, ਦੁਰਘਟਨਾਵਾਂ ਜਿਹੜੀਆਂ ਵੱਧਦੀਆਂ ਨੇ। ਹਾਲਾਂਕਿ ਡਿਜੀਟਲ ਦੌਰ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਪੋਸੀਬਲ ਹੋਈਆਂ ਕਿ ਬੰਦਾ ਸਵੇਰੇ ਆ ਕੇ ਸ਼ਾਮ ਨੂੰ ਮੁੜ ਸਕਦਾ ਦਰਸ਼ਨ ਕਰਕੇ, ਤਾਂ ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੌਜਵਾਨਾਂ ਤੇ ਪਰਿਵਾਰਾਂ ਨੂੰ ਜਿਹੜੇ ਆਪਣੇ ਘਰਾਂ ਚੋਂ ਨਿਕਲਦੇ ਨੇ?
ਨਹੀਂ, ਦੇਖੋ, ਇਹ ਆਪਣੀ ਆਪਣੀ ਆਸਥਾ ਦੀ ਗੱਲ ਹੈ। ਕਈ ਲੋਕ ਪੈਦਲ ਜਾਂਦੇ ਨੇ, ਪੈਦਲ ਜਾ ਕੇ ਉਹਨਾਂ ਦੇ ਮਨ ਦੇ ਵਿੱਚ ਕਈਆਂ ਨੇ ਮੰਨਤ ਸੁੱਖ ਸੁੱਖੀ ਹੁੰਦੀ ਹੈ, ਮੰਨਤ ਮੰਨੀ ਹੁੰਦੀ ਹੈ ਉਹਨਾਂ ਨੇ ਵੀ ਅਸੀਂ ਪੈਦਲ ਮਾਤਾ ਦੇ ਦਰਸ਼ਨਾਂ ਨੂੰ ਜਾਣਾ ਹੈ। ਹਰ ਇੱਕ ਦੀ ਆਪਣੀ ਸੋਚ ਹੈ, ਹਰ ਇੱਕ ਦੀ ਆਪਣੀ ਭਾਵਨਾ ਹੈ। ਹੁਣ ਪਿੱਛੇ ਜਿਹੇ ਮੈਨੂੰ ਪਤਾ ਲੱਗਿਆ ਕੱਲ੍ਹ ਕੁਝ ਲੋਕ ਪੈਦਲ ਯਾਤਰੀ ਗਏ ਸੀ ਬੱਸੀ ਪਠਾਣਾਂ ਦੇ, ਉਹ ਜਾ ਕੇ ਅਚਾਨਕ ਬਿਮਾਰ ਹੋ ਗਏ ਤੇ ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਜੇ ਕੋਈ ਬੰਦਾ ਫਿਜ਼ੀਕਲੀ ਫਿੱਟ ਹੈ, ਬਿਲਕੁਲ ਤੰਦਰੁਸਤ ਹੈ, ਉਸ ਨੂੰ ਹੀ ਪੈਦਲ ਜਾਣਾ ਚਾਹੀਦਾ ਹੈ। ਮਾਤਾ ਕਦੇ ਵੀ ਕਿਸੇ ਤੇ ਕੋਈ ਇਸ ਤਰ੍ਹਾਂ ਦੀ ਸਖਤ ਜਾਂ ਕਰੋਪੀ ਨਹੀਂ ਕਿ ਤੁਸੀਂ ਪੈਦਲ ਚੱਲ ਕੇ ਆਓ। ਜੇ ਸਾਡੀ ਸਿਹਤ ਹੀ ਨਹੀਂ ਠੀਕ ਹੈ, ਜੇ ਸਾਡੀ ਸਿਹਤ ਅਲਾਉ ਨਹੀਂ ਕਰਦੀ, ਸਾਨੂੰ ਨਹੀਂ ਜਾਣਾ ਚਾਹੀਦਾ। ਅੱਜ ਵਹੀਕਲ ਬਣੇ ਨੇ, ਅੱਜ ਜੋ ਪੈਦਲ ਯਾਤਰੀ ਜਾ ਰਹੇ ਨੇ ਉਹਨਾਂ ਦਾ ਸਾਨੂੰ ਸਹਿਯੋਗ ਕਰਨਾ ਚਾਹੀਦਾ ਹੈ, ਡਾਕਟਰੀ ਟ੍ਰੀਟਮੈਂਟ ਹੋਣੀ ਚਾਹੀਦੀ ਹੈ। ਮੈਂ ਨਗਰ ਕੌਂਸਲ ਨੂੰ ਵੀ ਬੱਸੀ ਪਠਾਣਾ ਅਪੀਲ ਕਰੂੰਗਾ, ਸਾਡੇ ਮੇਨ ਰੋਡ ਦੇ ਉੱਪਰ ਲਾਈਟਾਂ ਨਹੀਂ ਹੈ, ਲਾਈਟਾਂ ਦਾ ਵੀ ਪ੍ਰਸ਼ਾਸਨ ਨੂੰ ਪ੍ਰਬੰਧ ਕਰਨਾ ਚਾਹੀਦਾ ਤਾਂ ਜੋ ਯਾਤਰੀਆਂ ਦੀ ਦੁਰਘਟਨਾ ਜਾਂ ਜੋ ਵੀ ਐਕਸੀਡੈਂਟ ਤੁਸੀਂ ਗੱਲ ਕਹੀ, ਉਹ ਨਾ ਹੋ ਸਕੇ।